ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਆਪਾਂ ਅੱਜ ਕੀਤੀ ਹੈ ਰੱਖੜੀ ਦੀ ਸ਼ੋਪਿੰਗ, ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਜੀ। ਤੇ ਕੁੜੀਆਂ ਨੂੰ ਲੈ ਕੇ ਦਿੱਤੇ ਸੂਟ। ਇੱਕ ਮੇਰੇ ਜੇਠ ਦੀ ਗੁੜੀਆ ਆਊਗੀ ਰੱਖੜੀ ਬੰਨ੍ਹਣ, ਇੱਕ ਮੇਰੀ ਭਤੀਜੀ, ਇੱਕ ਮੇਰੀ ਸਹੇਲੀ ਦੀ ਬੇਟੀ ਆ, ਉਹ ਆਉਂਦੀ ਹੈ ਰੱਖੜੀ ਬੰਨ੍ਹਣ। ਚਲੋ ਜੀ, ਐਂ ਤੇ ਕੀ ਕਹਿੰਦੇ ਵੀ ਸੂਟ ਲੈ ਦਿੰਦੇ ਹਾਂ ਕੁੜੀਆਂ ਨੂੰ। ਚਲੋ ਜੀ, ਜਿੰਨਾ ਕੁ ਸਰਦਾ ਆਪਾਂ ਨੂੰ ਉਨਾ ਕੁ ਕਰਨਾ ਚਾਹੀਦਾ। ਜੇ ਬਾਹਲਾ ਨਹੀਂ ਕਰ ਸਕਦੇ, ਜਿੰਨਾ ਕੁ ਹੁੰਦਾ ਵਿੱਤ ਮੁਤਾਬਕ ਕਰਨਾ ਚਾਹੀਦਾ। ਕੋਈ ਹੋਸ ਹਵਾਈ ਨਾਲ ਨਾ ਕਰੋ ਅਤੇ ਜਿੰਨਾ ਕੁ ਹੁੰਦਾ ਧੀ ਭੈਣ ਨੂੰ ਦੇਵੋ। ਅਤੇ ਐਤਕੀ ਬੇਟੇ ਨੇ ਕਿਹਾ ਵੀ ਜ਼ਰੂਰ ਲੈ ਕੇ ਦਿਓ ਕੱਪੜੇ ਕੁੜੀਆਂ ਨੂੰ।
ਆ ਮਾੜਾ ਮੋਟਾ ਮੋਟਾ ਜਿਹਾ ਮਾਰ ਲਿਆ ਖੱਬਲਾ ਜਾ ਕੇ। ਉਹੀ ਖੁੰਝੇ ਜਿਹਾ ਆਪਣਾ ਖੱਬਲ ਦਾ ਹੋਇਆ।
ਅਤੇ ਹੁਣ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ।
ਆ ਮਾੜਾ ਮੋਟਾ ਮੋਟਾ ਜਿਹਾ ਘੁਮਾ ਦੇ ਮਾੜਾ ਜਿਹਾ। ਆ ਪਿਆ ਮਾੜਾ।
ਅਤੇ ਲਓ ਜੀ, ਦੁਬਾਰਾ ਫੇਰ ਮੈਂ ਸਤਿ ਸ੍ਰੀ ਅਕਾਲ ਬੁਲਾਉਣੀ ਆ ਤੁਹਾਨੂੰ।
ਇਹ ਕਰ ਲੈ ਉਹਦੇ ਜਿਹੜਾ ਹੋਇਆ ਪੂਰਾ ਪਾ ਲੈਣਾ।
ਅਤੇ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ ਸਾਰੇ ਅਤੇ ਦੇਖੋ ਆਪਣੇ ਕੱਪੜੇ ਹੁਣ।
ਲੋਡ ਪਊ ਉਹਦੇ ਬਾਅਦ ਪਾ ਦੇਣਾ। ਉਹ ਪੈਣਾ ਨਹੀਂ, ਉਹ ਮਗਰੋਂ ਚੱਕਣਾ ਜਾਊ ਉਹਨਾਂ ਦਾ ਪੈਂਟ ਨਹੀਂ ਚੱਕਦਾ ਤਾਂ।
ਕੋਈ ਫਰਕ ਨਹੀਂ ਪੈਂਦਾ, ਧੀਆਂ ਦਾ ਖੂੰਜਾ ਹੋਰ ਜੰਮਦਾ ਜੀ।
ਉਹ ਕਹੀ ਕੋਲ ਲੱਗ ਜਾ ਮਾੜਾ ਸਾਰੀ
ਅਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਬੱਚਿਆਂ ਨੂੰ ਤੰਦਰੁਸਤੀ ਦੇਵੇ। ਦਾਨ ਕੀਤਾ ਜੇ ਉਰੇ ਨਹੀਂ ਕੋਈ ਕਹਿੰਦਾ ਵੀ ਮੈਨੂੰ ਦਾਨ ਦਿੱਤਾ, ਤਾਂ ਗਾਂਹ ਦਰਗਾਹ 'ਚ ਹਰਾ ਆਪਣਾ ਦਾਨ ਕੀਤਾ। ਅਤੇ ਜਿਹੜਾ ਆਪਣਾ ਪਿਛਲੇ ਕਰਮ ਦਾ ਉਹ ਆਪਾਂ ਹੁਣ ਵੱਢਦੇ ਹਾਂ ਇੱਥੇ, ਅਤੇ ਜਿਹੜਾ ਆਉਣ ਵਾਲਾ ਕਰਮ ਆ ਉਹਦੇ ਵਾਸਤੇ ਆਪਾਂ ਬੀਜਦੇ ਹਾਂ ਜੀ। ਅਤੇ ਆਪਾਂ ਨੂੰ ਕੋਈ ਕੁਛ ਮਰਜ਼ੀ ਕਹੀ ਜਾਵੇ, ਜਿੰਨਾ ਕੁ ਮੇਰੇ 'ਚ ਪਹੁੰਚ ਆ ਮੈਂ ਦਾਨ ਕਰਨ ਦੀ ਕੋਸ਼ਿਸ਼ ਕਰਦੀ ਹਾਂ ਵੀ ਰੱਬ ਮੇਰੇ ਹੱਥ ਨਾਲ ਦਾਨ ਕਰਾਵੇ, ਆਪਾਂ ਤਾਂ ਕੋਈ ਮਾੜਾ ਕੰਮ ਨਾ ਕਰਵਾਵੇ।
ਇਹ ਲਾ ਲਾ ਉਹ ਕੱਟੀ ਪੈ ਜੂ ਮੈਂ
ਚਲੋ ਜੀ, ਜੱਗ ਤਾਂ ਜਿੱਤਿਆ ਨਹੀਂ ਜਾਂਦਾ, ਦੁਨੀਆ ਤਾਂ ਬਾਬੇ ਨਾਨਕ ਤੋਂ ਨਹੀਂ ਜਿੱਤੀ ਗਈ, ਆਪਾਂ ਤਾਂ ਇਹਨੂੰ ਜਿੱਤਣ ਵਾਲੇ ਕੌਣ ਆ। ਅਤੇ ਪਰਮਾਤਮਾ ਨੂੰ ਬਸ ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਵੀ ਮੇਰੇ ਹੱਥ ਤੋਂ ਦਾਨ ਕਰਵਾਈ
ਆ ਚੱਕ ਲਿਆ ਉਹਦੇ ਕੱਚੇ ਦਾ।
ਅਤੇ ਹੱਥ ਹਮੇਸ਼ਾ ਦਾਨ ਕਰਨ ਵਾਲੇ ਹੋਣ। ਚਲੋ ਜੀ, ਜਿੰਨੀ ਕੁ ਸਰਦਾ ਆਪਾਂ ਕਰਦੇ ਹਾਂ ਦਾਨ। ਲਓ ਜੀ, ਹੁਣ ਤੁਹਾਨੂੰ ਦਿਖਾ ਰਹੇ ਹਾਂ ਸੂਟ। ਤੁਸੀਂ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਸੂਟ ਸਾਡੇ। ਆਹ ਲਓ ਜੀ, ਜਿਹੜਾ ਪਹਿਲਾ ਸੂਟ ਹੈ ਮੇਰੀ ਸਹੇਲੀ ਦੀ ਨੂੰ ਲੈ ਕੇ ਦਿੱਤਾ ਸੀ ਸੂਟ, ਚਾਹੇ ਉਹ ਆਪਣਾ ਸਮਝ ਲੇ, ਚਾਹੇ ਆਪਣੀ ਬੇਟੀ ਦਾ ਸਮਝ ਲੇ। ਉਹ ਵੀ ਰੱਖੜੀ ਬੰਨ੍ਹ ਕੇ ਜਾਂਦੀ ਹੈ, ਉਹਦੀ ਗੁੜੀਆ ਵੀ ਰੱਖੜੀ ਬੰਨ੍ਹ ਕੇ ਜਾਂਦੀ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਪਿਆਰ ਦੀਆਂ ਗੱਲਾਂ ਨੇ ਸਭ। ਪਿਆਰ ਆਪਣਾ ਕਿਤੇ ਵੀ ਆਪਣਾ ਘਰ ਵਰਤ ਸਕਦੇ ਹਾਂ ਆਪਾਂ। ਅਤੇ ਇਹ ਦੂਜਾ ਸੂਟ ਮੈਂ ਲੈ ਕੇ ਆਈ ਹਾਂ ਆਪਣੇ ਜੇਠ ਦੀ ਲੜਕੀ ਨੂੰ।
ਅਤੇ ਚਲੋ ਜਦੋਂ ਦੇਣੇ ਆ ਜੀ, ਫਿਰ ਮਹਿੰਗਾ ਸਸਤਾ ਨਹੀਂ ਦੇਖੀਦਾ, ਕੱਪੜਾ ਖਰੀਦ ਲੈਣਾ ਚਾਹੀਦਾ ਆਪਾਂ ਨੂੰ। ਅਗਲਾ ਧੀ ਭੈਣ ਪਾ ਕੇ ਹੰਢਾਵੇ ਕੱਪੜਿਆਂ ਨੂੰ। ਅਤੇ ਇਸ ਤਰ੍ਹਾਂ ਮੈਂ ਸੂਟ ਲਿਆਈ ਹਾਂ, ਪਲੇਨ ਸਲਵਾਰ ਆ ਇਹਦੇ ਨਾਲ। ਅਤੇ ਅਗਲਾ ਸੂਟ ਜੀ, ਮੈਂ ਇੱਕ ਸੂਟ ਲਿਆਈ ਆਪਣਾ, ਨਾਲ ਮੈਨੂੰ ਰੰਗ ਸੋਹਣਾ ਲੱਗਿਆ। ਜਦੋਂ ਮੈਂ ਕਿਸੇ ਦੇ ਇਹੋ ਜਿਹਾ ਰੰਗ ਪਾਇਆ ਦੇਖਦੀ ਹਾਂ, ਫਿਰ ਮੈਨੂੰ ਐਂ ਹੁੰਦਾ ਮੈਂ ਵੀ ਇਹ ਰੰਗ ਲਵਾਂ। ਅਤੇ ਆਹ ਮੈਂ ਆਪਣੀ ਭਤੀਜੀ ਵਾਸਤੇ ਲਿਆਂਦਾ ਕਲਰ।
ਉਹ ਪਰਲਾ ਖੂੰਜੇ ਵਾਲਾ ਵੀ ਸਾਹਮਣੇ ਮਾੜਾ ਯਾਰ।
ਚਲੋ ਜੀ, ਚੁੰਨੀਆਂ ਆਪਾਂ ਡਾਈ ਕਰਾਉਣੀਆਂ ਦੇਤੀਆਂ ਸੀ ਹਾਫ ਪਿਓਰ ਦੀਆਂ ਲੈ ਕੇ। ਅਤੇ ਸੂਟ ਦੱਸਣੇ ਤੁਸੀਂ ਕਿਸ ਤਰ੍ਹਾਂ ਦੇ ਲੱਗੇ ਸਾਡੇ ਸੂਟ। ਪਹਿਲਾਂ ਮੈਂ ਸੂਤੀ ਚੁੰਨੀਆਂ ਕਹਿੰਦੀ ਸੀ ਲਾ ਦੂੰਗੀ, ਭਾਈ ਕਹਿੰਦਾ ਨਹੀਂ ਭਾਈ ਵੀ ਸੂਟਾਂ ਦੀ ਗਰੇਸ ਖਰਾਬ ਹੋ ਜੂ, ਤੁਸੀਂ ਹਾਫ ਪਿਓਰ ਦੀਆਂ ਚੁੰਨੀਆਂ ਲੈ ਕੇ ਡਾਈ ਕਰਵਾਓ। ਚਲੋ ਮੈਨੂੰ ਐ ਸੀ ਮੇਰੇ ਜੇਠ ਦੀ ਲੜਕੀ ਨੇ ਜਾਣਾ ਸੀ, ਵੀ ਕਿਤੇ ਚੁੰਨੀ ਰਹਿ ਨਾ ਜਾਵੇ ਉਹਦੀ, ਇਸ ਕਰਕੇ ਫਿਰ ਸਾਨੂੰ ਚੁੰਨੀਆਂ ਸਵੇਰੇ ਮਿਲਣਗੀਆਂ। ਡਾਈ ਕੀਤੀਆਂ, ਉਹਨੇ ਜਾਣਾ ਤੀ। ਚਲੋ ਜੀ, ਬਾਅਦ 'ਚ ਫੜਾ ਦਿਆਂਗੇ ਚੁੰਨੀ, ਕੋਈ ਗੱਲ ਨਹੀਂ। ਅਤੇ ਉਹਦੀ ਚੁੰਨੀ ਰਹਿ ਗਈ, ਬਾਰਿਸ਼ ਬਹੁਤ ਜ਼ਿਆਦਾ ਪੈਣ ਲੱਗ ਗਈ, ਫਿਰ ਉਹਨਾਂ ਤੋਂ ਫੜ ਕੇ ਨਹੀਂ ਲੈ ਕੇ ਜਾਈ ਗਈ ਚੁੰਨੀ। ਅਤੇ ਪਰਮਾਤਮਾ ਜਿੰਨਾ ਕੁ ਹੁੰਦਾ ਉਨਾ ਕੁ ਦਾਨ ਕਰਾਵੇ ਆਪਣੇ ਹੱਥਾਂ ਨਾਲ ਜੀ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਬੱਚਿਆਂ ਦੀ ਕਮਾਈ 'ਚ ਬਰਕਤ ਪਾਵੇ ਵਾਹਿਗੁਰੂ, ਅਤੇ ਆਪਾਂ ਦਾਨ ਕਰਦੇ ਰਹੀਏ ਅਤੇ ਰੱਬ ਆਪਾਂ ਤੋਂ ਕਰਵਾਉਂਦਾ ਰਹੇ। ਅਸੀਂ ਕਿਸੇ ਤੋਂ ਨੱਕ ਨਹੀਂ ਵੱਟਦੇ ਜੀ, ਜਿੰਨਾ ਕੁ ਹੁੰਦਾ ਅਸੀਂ ਵਿੱਤ ਤੋਂ ਵੀ ਵੱਧ ਦਾਨ ਕਰਦੇ ਹਾਂ ਆਪਣੇ ਤੋਂ। ਅਤੇ ਆਪਣੀ ਸਹੇਲੀ ਨੇ ਲਾਹੇ ਨੇ ਅੱਜ ਪੂੜੇ, ਅਤੇ ਆਪਾਂ ਨੂੰ ਦਿੱਤਾ ਉਹਨਾਂ ਨੇ ਨਿਆਉਂਦਾ, ਅਤੇ ਸਾਨੂੰ ਕਹਿੰਦੇ ਵੀ ਘਰੇ ਆ ਜਿਓ, ਉੱਧਰ ਖਾ ਲਿਓ। ਫਿਰ ਅਸੀਂ ਆਖਿਆ ਵੀ ਸਾਤੋਂ ਘਰੇ ਨਹੀਂ ਆਇਆ ਜਾਣਾ, ਵੀ ਤੁਸੀਂ ਇੱਧਰ ਹੀ ਫੜਾ ਜਿਓ ਸਾਨੂੰ ਪੂੜੇ। ਉਹਨਾਂ ਨੇ ਪਕਾ ਕੇ ਵੀਡੀਓ ਬਣਾ ਕੇ ਦੇਤੀ, ਨਾਲੇ ਪੂੜੇ ਲਾ ਕੇ ਦਿੱਤੇ ਆ ਜੀ। ਪਿਆਰ ਆ ਤੁਹਾਨੂੰ ਦੱਸਿਆ, ਆਪਣਾ ਘਰ ਘਰ ਕਿਤੇ ਮਰਜ਼ੀ ਵਰਤੋ। ਹੁਣ ਅੱਜ ਕੱਲ੍ਹ ਆਪਣਿਆਂ ਨੂੰ ਕਹਿੰਦੇ ਨੇ ਦੂਜਾ ਚੰਗਾ, ਸੱਚੀ ਗੱਲਾਂ ਨੇ ਜੀ ਇਹ, ਝੂਠ ਗੱਲਾਂ ਨਹੀਂ ਹੈਗੀਆਂ। ਅਤੇ ਆਪਣਾ ਭੈਣ ਭਾਈ ਨਹੀਂ ਓਨਾ ਕਰਦਾ ਜਿੰਨਾ ਤੁਹਾਨੂੰ ਦੂਜਾ ਕਰਦਾ ਗਾ। ਅਤੇ ਵਰਤੋ ਸਾਰੇ ਇੱਕ ਦੂਜੇ ਨਾਲ ਪਿਆਰ ਵੰਡੋ, ਖੁਸ਼ੀਆਂ ਵੰਡੋ, ਇਹੀ ਆਪਣਾ ਪਿਆਰ ਆ ਜੀ। ਨਾਲ ਕਿਸੇ ਦੇ ਕੁਛ ਨਹੀਂ ਜਾਂਦਾ, ਬੰਦਾ ਖਾਲੀ ਹੱਥ ਆਇਆ ਖਾਲੀ ਹੱਥ ਜਾਣਾ ਗਾ। ਅਤੇ ਇੱਥੇ ਸਿਰਫ ਖਾਣੀਆਂ ਦੋ ਰੋਟੀ ਨੇ ਅਤੇ ਹੋਰ ਕੁਛ ਨਹੀਂ ਹੈਗਾ।
ਚਲੋ ਜੀ, ਜਦ ਆਪਾਂ ਪਿਆਰ ਕਰਦੇ ਹਾਂ, ਉਹ ਵੀ ਆਪਾਂ ਨੂੰ ਪਿਆਰ ਕਰਦੇ ਆ। ਰਿਸ਼ਤਿਆਂ 'ਚ ਇਸ ਤਰ੍ਹਾਂ ਪਿਆਰ ਬਣਾ ਕੇ ਰੱਖੋ ਸਾਰੇ ਭੈਣ ਭਾਈ, ਕੋਈ ਕਿਸੇ ਚੀਜ਼ ਦਾ ਭੁੱਖਾ ਨਹੀਂ ਹੁੰਦਾ।
ਰੇਟ ਜਮੇ ਨਹੀਂ ਬਦਲਾਉਂਦੇ ਲਗਾ।
ਅਤੇ ਸਭ ਦੇ ਘਰੇ ਰੋਟੀ ਪੱਕਦੀ ਹੈ, ਵਾਹਿਗੁਰੂ ਦੋ ਟਾਈਮ ਦਿੰਦਾ। ਜਿਹਨੂੰ ਬੰਦੇ ਨੇ ਰਹਿਣ ਨੂੰ ਜਗ੍ਹਾ ਦਿੱਤੀ ਹੈ, ਜਨਮ ਦਿੱਤਾ, ਇਸ ਜੱਗ 'ਤੇ ਲਿਆਂਦਾ, ਉਹਨੂੰ ਰਹਿਣ ਨੂੰ ਚੀਜ਼ ਵੀ ਪਹਿਲਾਂ ਦਿੱਤੀ ਹੈ। ਪਰ ਇਹ ਆਪਣਾ ਮਾਣ ਸਤਿਕਾਰ ਆ ਜੀ, ਆਪਣਾ ਪਿਆਰ ਆ। ਅਤੇ ਚੀਜ਼ਾਂ ਦੀ ਕਿਸੇ ਦੇ ਘਰੇ ਕਮੀ ਨਹੀਂ ਹੁੰਦੀ, ਕੋਈ ਵੀ ਚੀਜ਼ ਦੀ ਭੁੱਖਾ ਨਹੀਂ ਹੁੰਦਾ ਕੋਈ ਕਿਸੇ ਚੀਜ਼ ਦਾ। ਅਤੇ ਇਹ ਤਾਂ ਇੱਕ ਆਪਣਾ ਇਨਸਾਨੀਅਤ ਨਾਤੇ ਪਿਆਰ ਕਰੋ ਸਾਰਿਆਂ ਨੂੰ। ਲਓ ਜੀ, ਖੀਰ ਬਣਾਈ ਉਹਨਾਂ ਨੇ, ਬਦਾਮ ਬਦੂਮ ਪਾ ਕੇ, ਕੇਸਰ ਕੂਸਰ ਪਾ ਕੇ ਬਣਾਈ ਹੈ ਵਧੀਆ ਖੀਰ। ਅਤੇ ਫਿਰ ਸਾਨੂੰ ਘਰੇ ਫੜਾ ਗਏ ਸੀ ਉਹ।
ਮੇਰੇ ਨਹੀਂ ਸੋਚਦਾ ਜਮੀ ਜਮੀ ਛੱਡ ਜਾ।
ਇਹਨੂੰ ਕਹਿੰਦੇ ਜੀ ਪਿਆਰ। ਪਿਆਰ ਵਿੱਚ ਕੋਈ ਵਾਧਾ ਘਾਟਾ ਨਹੀਂ ਦੇਖਿਆ ਜਾਂਦਾ। ਫਿਰ ਚਾਹੇ ਆਪਾਂ ਨੂੰ ਅਗਲਾ ਖਾ ਜੇ ਜੀ, ਚਾਹੇ ਆਪਾਂ ਅਗਲੇ ਨੂੰ ਖਾ ਜਾਈਏ, ਇਹ ਗੱਲਾਂ ਮੈਨੇਜ ਨਹੀਂ ਕਰਦੀਆਂ। ਜਿੱਥੇ ਆਪਣਾ ਪਿਆਰ ਹੋਵੇ, ਉੱਥੇ ਬਿਲਕੁਲ ਇਹੋ ਜਿਹੀ ਸੋਚ ਨਹੀਂ ਰੱਖਣੀ ਚਾਹੀਦੀ, ਫਿਰ ਕਿਸੇ ਨਾਲ ਨਹੀਂ ਵਰਤਿਆ ਜਾਂਦਾ। ਨਾ ਮਿਣ ਕੇ ਕਹਿੰਦੇ ਨੇ ਉਹ ਹੁੰਦਾ ਗਾ ਕਿਸੇ ਨਾਲ ਹਿਸਾਬ ਕਿਤਾਬ। ਅਤੇ ਲਓ ਜੀ, ਹੁਣ ਆਪਾਂ ਥੋੜ੍ਹੇ ਜਿਹੇ ਕੱਪੜੇ ਸਿਲਾਈ ਕਰਨੇ ਸੀ, ਉਹ ਕਰਦੇ ਹਾਂ।
ਨਹੀਂ ਫੇਰ
ਟਰੈਕਟਰ ਮੰਗਾ ਲਾਂਗੇ, ਲਾ ਲਾਂਗੇ ਸਾਈਕਲ ਲੋਡ ਲਾ
ਹੂੰ ਨਾ ਟਰੈਕਟਰ ਫਿਰ ਜੇ ਗੱਲ ਬਾਈ
ਬਣਾ ਕੇ
ਇੱਕ ਸਹਿਰੇ ਤਿਆਰ ਕਰਦੇ ਹਾਂ ਆਪਾਂ ਜੀ।
ਵਰਗਾ ਬਣ ਜੂ। ਹਾਂ,
ਨਾ ਇਹਨਾਂ ਨੂੰ ਦੇਖੇ ਜਾਣਾ ਸੀ, ਇਹਨੂੰ ਬੁਲਾ ਲਾਂਗੇ। ਆਪਣਾ ਕੀ ਆ ਆਹ ਤੇਰਾ ਖਰਬੂਜਾ ਕਰ ਲਾਂਗੇ,
ਲਓ ਜੀ, ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕੰਮ ਹੋ ਗਿਆ ਆਪਣਾ।
ਉਹੀ ਲਾ ਕੇ
ਹੋਰ ਵੀ ਹੈਗੇ ਨੇ।
ਲੋਡ ਨੂੰ ਮਰਜ਼ੀ ਵਧੀਆ
ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ, ਜੋ ਵੀ ਆਪਾਂ ਜਿੰਨਾ ਕੰਮ ਕੀਤਾ ਜੀ।
ਇਹ ਉਹ ਕਰਦਾ ਫਾਇਦਾ ਤਾਂ ਵਧੀਆ।
ਫਾਇਦ ਵੀ ਹੈ।
ਨਹੀਂ ਨਹੀਂ, ਵਧੀਆ ਕਿਤੇ ਦਾ
ਹੋਰ ਹੁਣ
ਇਹ ਨਾਲ ਦੀ ਚੀਜ਼ਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਉਹ ਸਾਰੀਆਂ ਘਟਾ।
ਅਤੇ
ਉਹ ਵੀ ਵਿੱਚ ਹੀ ਪਾ ਲਾ ਬਾਲਟੀ ਤੇ ਬੱਠਲ ਜਿਹਾ ਵਿੱਚ ਇਕੱਠੀ
ਕੰਮ ਬੰਦੇ ਦਾ ਕਰਮ ਆ ਜੀ, ਜਿੰਨਾ ਹੁੰਦਾ ਕਰਨਾ ਚਾਹੀਦਾ।
ਦਾਣੇ ਹੁੰਦਾ ਜੀ
ਲਓ ਜੀ, ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਫੁੱਲ ਵਾਚ ਕਰਿਓ, ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਜੀ।
ਚਲ ਉੱਥੇ ਕਰੀਏ ਕਿ ਚੱਲ।
ਅਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ। Thank you, take care. ਕੀ ਕਹਿੰਦੇ ਹੁੰਦੇ, ਮੈਨੂੰ ਕਹਿਣਾ ਨਹੀਂ ਆਉਂਦਾ, ਮੈਂ ਕਹਿਣ ਦੀ ਕੋਸ਼ਿਸ਼ ਕਰਦੀ ਇੱਕ ਵਾਰ ਫੇਰ ਦੁਬਾਰਾ ਹੱਥ ਬੰਨ੍ਹ ਕੇ। ਜੋ ਵੀ ਆਪਣੇ ਨਾਲ ਫੈਮਿਲੀ ਜੁੜੀ ਹੋਈ ਹੈ, ਦਿਲ ਤੋਂ ਧੰਨਵਾਦ ਜੀ ਸਾਰਿਆਂ ਦਾ।
ਬਰਾਂਡੇ ਚ ਬਰਾਂਡੇ ਚ।